ਚੀਨ ਨੂੰ ਪਿਛਾਂ ਛੱਡ ਕੇ ਭਾਰਤੀ ਕਹਿੰਦੇ ਕਿ ਵਿਦੇਸ਼ੀ ਉਡਾਨਾਂ ਦੇ ਵਿੱਚ ਮੋਹਰੀ ਹੋ ਗਏ ਜੀ। ਵਿਦੇਸ਼ੀ ਯਾਤਰਾਵਾਂ 'ਚ ਭਾਰਤੀ ਸਭ ਤੋਂ ਮੂਹਰੇ ਹੋ ਗਏ ਤੇ ਵਿਦੇਸ਼ੀ ਯਾਤਰਾਵਾਂ ਤੇ ਜਾਣ ਵਾਲੇ 88% ਭਾਰਤੀ ਕਹਿੰਦੇ ਡਿਸਕਾਊਂਟ ਨੂੰ ਦੇਖ ਕੇ ਬਹੁਤ ਛੇਤੀ ਪ੍ਰਭਾਵਿਤ ਹੁੰਦੇ ਨੇ। ਚਲੋ, ਇਹ ਰਿਪੋਰਟ ਹੈ, ਜਿਹੜਾ ਟੂਰਿਜ਼ਮ ਹੈ ਉਹਦੇ ਹਵਾਲੇ ਨਾਲ ਰਿਪੋਰਟ ਹੈ, ਜਾਂ ਵਿਦੇਸ਼ੀ ਜਿਹੜੀ ਯਾਤਰਾਵਾਂ ਨੇ ਉਹਦੇ ਹਵਾਲੇ ਨਾਲ ਰਿਪੋਰਟ ਹੈ ਕਿ ਚੀਨ ਨੂੰ ਪਿਛਾਂ ਛੱਡਦਿਆਂ ਭਾਰਤੀ ਸਭ ਤੋਂ ਜ਼ਿਆਦਾ ਵਿਦੇਸ਼ੀ ਯਾਤਰਾਵਾਂ ਕਰ ਰਹੇ ਨੇ, ਉਹ 'ਚ ਮੂਹਰੇ ਆ ਗਏ। ਵਿਦੇਸ਼ੀ ਯਾਤਰਾਵਾਂ ਕਰਨ 'ਚ ਭਾਰਤ ਦੁਨੀਆ 'ਚ ਕਹਿੰਦੇ ਸਭ ਤੋਂ ਮੂਹਰੇ ਆ ਗਿਆ, ਨੰਬਰ 1 ਤੇ ਆ ਗਿਆ। 2008 ਤੋਂ ਲੈ ਕੇ 2019 ਦੇ ਵਿਚਾਲੇ ਭਾਰਤ ਨੇ ਸਭ ਤੋਂ ਜ਼ਿਆਦਾ ਕਹਿੰਦੇ ਵਿਦੇਸ਼ੀ ਯਾਤਰਾਵਾਂ ਕੀਤੀਆਂ, ਜਿਹਦੇ ਵਿੱਚ 17% ਵਾਧਾ ਹੋਇਆ, ਜਦੋਂ ਕਿ ਚੀਨ ਦਾ ਇਸ ਸਾਲਾਂ ਦੇ ਦਰਮਿਆਨ 16% ਵਾਧਾ। 2008 ਤੋਂ 2019 ਤੱਕ ਦੇ ਸਮੇਂ ਦੇ ਦਰਮਿਆਨ ਭਾਰਤ 'ਚ ਸਭ ਤੋਂ ਜ਼ਿਆਦਾ 17% ਵਾਧਾ ਦਰਜ ਕੀਤਾ ਗਿਆ ਤੇ ਚੀਨ 'ਚ ਵਿਦੇਸ਼ੀ ਯਾਤਰਾਵਾਂ ਦੇ ਲਈ 16% ਵਾਧਾ ਦਰਜ ਕੀਤਾ ਗਿਆ, ਜਦੋਂ ਕਿ ਅਮਰੀਕਾ 'ਚ 6% ਹੋਇਆ ਤੇ ਬਾਕੀ ਪੂਰੀ ਦੁਨੀਆ ਦਾ 4% ਬਣਦਾ। ਇਸ ਲਈ ਅਸੀਂ ਇਹ 'ਚ ਕਹਿੰਦੇ ਬਾਜੀ ਮਾਰ ਗਏ। 2024 'ਚ ਜਿਹੜੀ ਇਹ ਤਾਜ਼ਾ ਰਿਪੋਰਟ ਆਈ ਹੈ, ਉਹ ਤਾਜ਼ਾ ਰਿਪੋਰਟ ਦੇ ਅੰਕੜੇ ਦੱਸਦੇ ਨੇ ਕਿ ਭਾਰਤੀ ਯਾਤਰੀ ਵਿਦੇਸ਼ੀ ਯਾਤਰਾ ਦੇ ਵਿੱਚ ਚੀਨ ਨਾਲੋਂ ਵੱਧ ਕਿਰਾਏ ਤੇ ਪੈਸੇ ਖਰਚ ਰਹੇ ਨੇ। ਜਹਾਜ਼ੀ ਕਿਰਾਏ ਦੇ ਉੱਤੇ ਚੀਨ ਨਾਲੋਂ ਵੀ ਜ਼ਿਆਦਾ ਖਰਚਾ ਕਰ ਰਹੇ ਨੇ। ਜੇ ਮੋਟਾ ਜਿਹਾ ਆਪਾਂ ਦੇਖੀਏ, ਭਾਰਤ 'ਚ ਕਹਿੰਦੇ ਸਾਊਦੀ ਅਰਬ ਜਾਣ ਵਾਲਿਆਂ ਦੇ ਵਿੱਚ 2023 'ਚ 50% ਵਾਧਾ ਹੋ ਗਿਆ ਤੇ ਮਾਰਚ 24 ਤੋਂ ਅਪ੍ਰੈਲ 24 ਤੱਕ ਇਹ ਸਾਊਦੀ ਅਰਬ ਦੇ ਵਿੱਚ 13% ਜਿਹੜੀਆਂ ਬੁਕਿੰਗ ਹੋਈਆਂ। ਮਤਲਬ ਮਾਰਚ 2024 ਤੋਂ ਲੈ ਕੇ ਅਪ੍ਰੈਲ 2024, ਆ 2 ਮਹੀਨੇ ਮਾਰਚ ਅਪ੍ਰੈਲ ਦੇ ਵਿੱਚ, ਇਹਨਾਂ 2 ਮਹੀਨਿਆਂ 'ਚ ਸਾਊਦੀ ਅਰਬ ਦੇ ਵਿੱਚ ਜਿੰਨੀਆਂ ਹੋਟਲਾਂ 'ਚ ਬੁਕਿੰਗਾਂ ਨੇ, ਉਹ 'ਚੋਂ 13% ਬੁਕਿੰਗਾਂ ਭਾਰਤੀਆਂ ਦੀਆਂ ਨੇ। 2019 ਦੇ ਮੁਕਾਬਲੇ ਭਾਰਤ ਤੋਂ ਅਮਰੀਕਾ ਜਾਣ ਵਾਲਿਆਂ ਦੀ ਗਿਣਤੀ 'ਚ ਵੀ 52% ਵਾਧਾ ਹੋਇਆ, ਜਦੋਂ ਕਿ ਅਮਰੀਕਾ ਦੇ ਵੀਜ਼ੇ ਹਾਲੇ ਪੂਰੀ ਆਸਾਨੀ ਨਾਲ ਨਹੀਂ ਮਿਲਦੇ। ਤਾਂ ਵੀ 2019 ਦੇ ਮੁਕਾਬਲੇ ਹੁਣ ਇੱਥੋਂ ਭਾਰਤ ਜਾਣ ਵਾਲਿਆਂ ਦੀ ਗਿਣਤੀ 'ਚ 52% ਵਾਧਾ ਹੋ ਗਿਆ। ਹਾਂ, ਭਾਰਤੀ ਵਿਦੇਸ਼ੀ ਯਾਤਰਾਵਾਂ ਦੇ ਵਿੱਚ ਜੇ ਮੋਹਰੀ ਹੋਏ ਨੇ ਤਾਂ ਉਹਦੇ ਵਿੱਚ ਕਹਿੰਦੇ 88% ਭਾਰਤੀ, ਜੇ 100 ਬੰਦਾ ਜਾ ਰਿਹਾ ਉਹਨਾਂ 'ਚੋਂ 88 ਡਿਸਕਾਊਂਟ ਤੋਂ ਬਹੁਤ ਪ੍ਰਭਾਵਿਤ ਹੁੰਦੇ ਨੇ। ਭਾਰਤੀ ਯਾਤਰੀ ਕਹਿੰਦੇ ਯਾਤਰਾ ਦੇ ਦੌਰਾਨ 71% ਖਾਣ ਤੋਂ ਪ੍ਰਭਾਵਿਤ, 65% ਮੌਸਮ ਤੋਂ, 65% ਉੱਥੋਂ ਦੇ ਸੱਭਿਆਚਾਰ ਤੋਂ, 63% ਉੱਥੇ ਦੇ ਘੁੰਮਣ ਵਾਲੀਆਂ ਥਾਵਾਂ ਤੋਂ ਤੇ 88% ਕਹਿੰਦੇ ਜੀ ਉੱਥੇ ਯਾਤਰਾ ਦੀਆਂ ਯੋਜਨਾ ਬਣਾਉਂਦੇ ਸਮੇਂ ਡਿਸਕਾਊਂਟ ਨੇ ਉਹ ਤੋਂ ਪ੍ਰਭਾਵਿਤ ਹੋ ਕੇ ਤੈਅ ਕਰਦੇ ਨੇ। ਚਲੋ ਜੀ, ਉੱਡਣ ਉਡਾਉਣ ਨੂੰ, ਘੁੰਮਣ ਫਿਰਨ ਨੂੰ ਚੀਨ ਨੂੰ ਪਿੱਛੇ ਕਰਕੇ ਕਹਿੰਦੇ ਭਾਰਤ ਹਵਾਈ ਉਡਾਨਾਂ ਭਰਨ 'ਚ ਸਭ ਤੋਂ ਮੂਹਰੇ ਹੋ ਗਿਆ।